ਵਲੌਗ ਸਟਾਰਟ ਕਰਦੇ ਕਰਦੇ ਤੜਕੇ ਮਸਲਾ ਪੈ ਗਿਆ ਆ, ਟਰਾਲੀ ਨਹੀਂ ਪੈਂਦੀ ਪਈ ਇਹਦੇ ਪਿੱਛੇ। ਕੁੰਡੇ ਦਾ ਨਹੀਂ, ਗੁੱਲੇ ਦਾ।
ਗੁੱਲਾ ਹੀ ਕਿਹਾ।
ਅੱਛਾ, ਗੁੱਲਾ ਕਿਹਾ।
ਕੋਈ ਨਹੀਂ ਯਾਰ,
ਅਸੀਂ ਚਾਹ ਨਹੀਂ, ਅਸੀਂ ਰਾਤ ਸੁੱਤੇ ਨਹੀਂ ਆ ਤਾਂ ਕਰਕੇ।
ਮੈਂ ਤਾਂ ਹੁਣ ਇੱਥੇ ਸੁੱਤਾ, ਮੈਨੂੰ ਪਤਾ ਇਹਨਾਂ ਨੇ ਨਹੀਂ ਸੌਣਾ। ਗੱਲਾਂ ਕਰਦੇ ਨੇ।
ਹਾਂ, ਤੂੰ ਕਿੱਥੇ, ਤੈਨੂੰ ਕਿਉਂ ਦੱਸਦਾ?
ਗੋਪੀ ਤੇ ਚਲ ਗਿਆ ਸਗੋਂ ਘਰੇ।
ਸਾਰੇ ਚਲ ਗਏ, ਛੇ ਜਣੇ ਰਹਿ ਗਏ, ਛੇ ਕਿ ਸੱਤ ਜਣੇ। ਅਸੀਂ ਬਸ ਇਹੋ ਰਹਿ ਗਏ ਤੇ ਅਸੀਂ ਜੋ ਭੂਤਾਂ ਭਾਤਾਂ ਦੀਆਂ ਗੱਲਾਂ ਕਰਦੇ ਰਹੇ। ਤੁਹਾਨੂੰ ਵਲੌਗ 'ਚ ਵਲੌਗ ਵੀ ਬਣਾਇਆ, ਵੇਖਿਓ ਅਗਲੇ। ਉਹਨੂੰ ਬੁਰਾ ਨਾ ਬੰਦਿਆਂ ਨੂੰ ਕੰਮ ਖਿੱਚਿਆ ਹੋਣਾ ਚਾਹੀਦਾ ਸਾਰਾ, ਨਿਊਟਰੀ ਤਿਆਰ ਹੋਣੀ ਚਾਹੀਦੀ ਆ। ਲੈ ਵੀ ਸੰਗਤਾਂ ਬਹਿ ਗਈਆਂ, ਸੰਗਤਾਂ ਮਜ਼ੇ ਮਜ਼ੇ ਜਾਂਦੀ ਟਰਾਲੀ ਦੇ ਨਾਲ, ਇਹ ਵੀ ਨਾ ਰਹਿ ਜਾਂਦੇ ਹੋਣ ਕਿਤੇ ਪਿੱਛੇ। ਆਓ ਭਾਲੋ ਇਹਨੂੰ, ਭਾਓ ਭਾਓ। ਟਰਾਲੀ ਦਾ ਵੀ ਧਿਆਨ ਰੱਖਿਓ ਮਾਮਾ, ਇੱਕ ਜਣਾ ਉੱਥੇ ਖਲੋ ਜਿਓ ਲਾਗੇ। ਉਹ ਟਰਾਲੀ ਮਗਰ, ਉਹ ਬੋਰੀ ਪਾ ਦੇ ਤੇ ਬੋਰੀ ਸਵਾ ਦੋ ਇਹਨੂੰ। ਉਹ ਸਰਾਣਾ ਬਣਾ ਕੇ ਦਿੰਦੇ ਉਹਨੂੰ। ਆਹ ਹਾਲ ਹੁੰਦਾ ਮਿੱਤਰੋ, ਜੋ ਸੌਂ ਜਾਣਾ ਰਾਤ ਸਾਰੀ। ਉਹ ਚਿੱਲ ਕਰਦੇ ਨੇ। ਚਾਰ ਆਹ ਟਰਾਲੇ ਦੇ, ਚਾਰ ਮਗਰ ਨੇ, ਤਿੰਨ ਹੀ। ਤੂੰ ਬਿੱਲ ਪਾਈ ਜਾਂਦਾ, ਇਹਦੀ ਟਰਾਲੀ ਨਾ ਲਵਾ ਦੀਂ ਮਗਰਲੀ ਕਿਤੇ। ਆਹ ਬੰਦਾ ਰਾਤੀਂ ਭੰਗੜਾ ਪਾਉਂਦਾ ਸੀ ਸਾਰੀ ਰਾਤ, 2 ਵਜੇ ਉੱਠ ਕੇ, 3 ਵਜੇ ਉੱਠ ਕੇ ਭੰਗੜਾ ਪਾਉਂਦਾ ਸੀ। ਕਹਿੰਦਾ ਇਹ ਲੰਗਰ ਲਾਉਣਾ ਸਵੇਰੇ, ਬ੍ਰੈਡ ਨਿਊਟਰੀ ਆ, lassi ਆ, ਲੱਡੂ ਆ, ਇੰਨਾ ਕੁ ਕਹਿੰਦਾ ਚਾਅ 'ਚ। ਆਹ ਪਿਆ ਜੇ ਹੁਣ ਬੋਰੀਆਂ ਦੇ ਉੱਤੇ ਪਿਆ ਜੇ, ਇਹਨੂੰ ਸਮਝ ਸੁਰ ਨਹੀਂ ਲੱਗਣ ਦੀ। ਇੰਨੇ ਖੱਡੇ ਵੱਜਣ ਦੇ ਟਰਾਲੀ 'ਚ। ਉਹ ਸਾਰੇ ਜਾਗਣ ਦੇ ਮੁੰਡੇ ਚੰਗੇ ਭਲੇ, ਸੁਸਤੀ ਆ ਗਈ। ਤੂੰ ਸੌਂ ਗਿਆ ਹਨਾ ਥੋੜਾ ਜਿਹਾ? ਇਹ ਵੀ ਸੌਂ ਗਿਆ ਸੀ, ਪਰ ਇਹ ਖਲੋਤਾ ਖਲੋਤਾ ਹੀ ਸੌਂ ਗਿਆ ਸੀ। ਰਾਤ ਦੀ ਗੱਲ ਆ। ਇਹ ਮੇਰਾ ਵੀਰ ਘੂਕ ਲੱਗਾ, ਹੁਣ ਇਹਨੂੰ ਦੱਸਣਾ ਨਹੀਂ ਆ। ਅਸੀਂ lassi ਦੇ ਪੈਕਟ ਲਿਆ ਕੇ ਏਦਾਂ ਸੁੱਟ ਦੇਣੇ ਇਹਦੇ ਉੱਤੇ। ਤੇ ਪਹੁੰਚ ਗਏ ਹੁਣ ਵੇਰਕੇ ਦੇ ਟਿਕਾਣੇ ਤੇ, ਪਿਛਲਿਆਂ ਦਾ ਹਾਲ ਪੁੱਛ ਲਈਏ। ਉੱਠ ਗਿਆ ਉਹ? ਕਾਹਤੋਂ ਉਠਾਇਆ ਰੇ? ਉਠਾਇਆ ਕਿਹਨੇ ਇਹਨੂੰ? ਉਹ ਜਾ ਓਏ, ਬੰਦਾ ਉੱਠ ਗਿਆ ਸਾਡਾ। ਚੱਲ lassi ਲੱਦਣ ਲੱਗ ਪਏ ਮੁੰਡੇ। ਤਾਂ ਉਹ ਪੱਟੀਆਂ ਜਿਹੀਆਂ ਕੀਤੀਆਂ ਸੀ ਡਾਲੇ 'ਚ ਪਾਣੀ ਨਾ ਹੋ ਗਿਆ, ਪਾਣੀ ਪਾਉਣਾ। ਮਨਾ ਜੋਰਾਂ ਸ਼ੋਰਾਂ ਦਾ ਕੰਮ ਲੱਗਾ। ਲਓ ਵੀ ਮਿੱਤਰੋ, ਆਹ lassi ਹੋ ਗਈ ਆਪਣੀ 50,000 ਦੀ। ਤੇ ਉਹ ਮੈਂ ਕਿਹਾ ਟਰਾਲੀ ਇਦਾਂ ਹੀ ਘੁਮਾ ਲਓ, ਹੁਣ ਕਿੱਧਰ ਮੋੜਦੇ ਮੋੜਦੇ ਰਵਾਂਗੇ, ਆਹ ਥਾਂ ਘੱਟ ਆ, ਇੱਧਰੋਂ ਮੁੜਨੀ ਨਹੀਂ ਆ। ਮੈਂ ਕਿਹਾ ਇਦਾਂ ਹੀ ਘੁਮਾ ਲਓ। ਤੇ ਇਹਨੇ ਚੁੱਕ ਕੇ ਪਾ ਲੈਣੀ, ਜਿੰਨੇ ਬੰਦੇ ਆਪਣੇ 11-12 ਬੰਦੇ ਆ। ਬਾਕੀ ਹੁਣ ਬਰਫ਼ ਲੱਦ ਲਈ ਉਹ 'ਚ ਤੇ ਫਿਰ ਮਿਲਦੇ ਤੁਹਾਨੂੰ। lassi ਲੈ ਕੇ ਆਪਾਂ ਉੱਥੋਂ ਵੇਰਕੇ ਤੋਂ ਨਿਕਲ ਗਏ ਆ, ਹੁਣ ਇੱਥੋਂ ਆ ਗਏ ਬਰਫ਼ ਲੈਣ। ਬਰਫ਼ ਵੀ ਇੱਥੋਂ ਲੈਣੀ, ਜਿੱਦਾਂ ਕੱਲ੍ਹ ਤੁਹਾਨੂੰ ਵਲੌਗ ਦੇ ਵਿੱਚ ਦੱਸਿਆ ਸੀ ਕਿ ਸਾਡੇ ਉੱਧਰੋਂ ਮਿਲਦੀ ਨਹੀਂ ਆ, ਬੁੱਕ ਹੋ ਜਾਂਦੀ ਪਹਿਲਾਂ ਹੀ, ਤੇ ਅਸੀਂ lassi ਲੈਣ ਤੇ ਆਈਦਾ ਹੀ ਆ। ਮੈਂ ਕਿਹਾ ਚੱਲ ਨਾਲ ਹੀ ਚੱਕ ਲਿਆ ਕਰਾਂਗੇ। ਆ ਜਾਓ, ਆ ਜਾਓ, ਬਰਫ਼ ਲਿਆਉਣੀ ਚੁੱਕ ਕੇ। ਤਗੜੇ ਬਣੋ, ਤਗੜੇ ਤਗੜੇ, ਇੱਧਰ ਆਓ। ਚੱਲ ਤੂੰ ਵੀ। ਚਾਰ ਬੋਰੀਆਂ ਵਿਛਾ ਦਿਓ ਜਾਂ ਇੱਕ ਕੰਮ ਕਰੋ, ਕਿੰਨੀਆਂ ਬੋਰੀਆਂ ਵਾ? ਜਣੇ। ਲਓ ਵੀ ਬਰਫ਼ ਆ ਗਈ, ਬਰਫ਼।
ਨਹੀਂ, ਕਿੱਥੇ ਲੱਥਣੀ, ਆਪ ਨੂੰ ਵੀ ਨਾਲ ਹੋਣਾ ਪੈਣਾ। ਚਲੋ ਹੁਣ ਇੱਥੇ ਬਹਿ ਕੇ ਕਿੰਨੇ ਜਾਣਾ, ਜਸਕਰਨ ਕਿ ਉਹ ਦੂਜੇ ਨੇ?
ਨਵ ਨੇ, ਨਵ ਨੇ।
ਨਵ ਨੂੰ ਇਹ ਤੋਂ ਬਾਅਦ ਖੜਨਾ ਬਰਫ ਨਾਲ ਕਰਿਆ।
ਹਾਂ, ਪੱਠੇ ਨਾਲ ਖੜਨਾ।
ਉਹ ਨਹੀਂ ਨਹੀਂ, ਇੱਥੇ ਆ। ਉਹ ਤੇ ਲੰਮੇ ਤੇ ਪੈ ਗਿਆ, ਨਮੂਨੀਆ ਨਾ ਕਰਾ ਲਈਂ ਪਿੰਡ ਜਾਂਦੇ ਜਾਂਦੇ ਆ। ਹੱਥ ਹੀ ਪਾ ਕੇ ਕਿਦਾਂ ਬਰਫ ਉੱਤੇ ਬਹਿ ਗਏ ਸ਼ਦਾਈ।
ਓਏ ਓਏ।
ਓਏ ਹੌਲੀ ਜਾਂਦੇ ਓਏ। ਦੰਦੀ ਵੱਢ ਦੇਣੀ ਇਹੀ ਨਹੀਂ ਨਾ, ਉਹ ਦੰਦੀ ਵੱਢ ਦੇ ਵੇ, ਵੱਢ ਦੰਦੀ। ਉਹ ਤੋਂ ਵਢਾਈਏ। ਉਹ ਦੰਦੀ ਵੱਢ ਤੇ ਦੰਦੀ ਵੱਢ ਦੇ। ਨਾ ਤੂੰ ਨਹੀਂ। ਓਏ ਤਾਂ ਨਾ ਸੱਚੇ ਵੀ ਧਰ ਲੈ, ਕਿੱਦਾਂ ਓਕੇ ਰਿਪੋਰਟ ਆ? ਮੈਂ ਨਾ ਮੁੰਡਾ ਦੱਬੀ ਜਾਂਦਾ, ਕਹਿੰਦਾ ਮੀਂਹ ਆ ਚੱਲਿਆ। ਇੱਧਰ lassi ਰਖਵਾਲਾ ਭਾਇਆ ਵਿੱਚ, ਮੈਂ ਕਿਹਾ ਵਿੱਚੋਂ ਧਿਆਨ ਰੱਖਿਓ, lassi ਦਾ ਪੈਕਟ ਉਰੇ ਪਰੇ ਨਾ ਹੋ ਜੇ ਕਿਤੇ। ਭਾਵੇਂ ਆਪ ਹੀ ਪੀ ਜੇ।
ਇਹਨੇ ਪੈਕਟ ਉਰੇ ਪਰੇ ਕਰਨੇ ਸਾਰੇ।
ਇਹਨੇ ਹੀ ਕਰਨੇ ਉਰੇ ਪਰੇ ਵਾਕਈ ਪੈਕਟ। ਉਹ 4x4 ਲਾ। ਓਏ ਤੁਸੀਂ ਆਵਾਜ਼ ਦੇ ਦਿਓ ਜੇ ਟਰਾਲੀ ਟਰੂਲੀ ਲੱਥ ਗਈ ਮਗਰੋਂ ਤੇ। ਰਹਿ ਨਾ ਜਾਇਓ ਕਿਤੇ ਪਿੱਛੇ ਹੀ। ਚੈੱਕ ਕਰੋ ਹੁਣ ਲੰਗਰ ਚੈੱਕ ਕਰੀ ਜਾਇਓ। ਮੈਂ ਤਾਂ ਉਹ ਪਿੱਛੋਂ ਕਿਲੋਮੀਟਰ ਹੋ ਜਾਂਦੇ ਆ, ਪਰ ਹਲੇ ਮੀਂਹ ਵੀ ਪਈ ਜਾਂਦਾ, ਇਸ ਕਰਕੇ ਥੋੜਾ ਜਿਹਾ ਜਿਹੜਾ ਘੱਟ ਆ, ਸੰਗਤ ਵੀ ਘੱਟ ਆ ਤੇ ਲੰਗਰ ਵੈਸੇ ਵੀ ਤੜਕਾ ਸਵੇਰ ਦੇ 8:30 ਹੋਏ ਆ। ਹਜੇ ਮੇਲਾ ਭਰਨਾ ਵਾ, ਹਜੇ ਤੇ ਸਟਾਰਟ ਹੋਣ ਡਿਆ ਮੇਲਾ। ਲੰਗਰ ਵੀ ਹਜੇ ਮਤਲਬ ਤਿਆਰੀ ਕਰਦੇ ਪਏ ਸਾਰੇ ਜਣੇ। ਬਾਕੀ ਤੁਸੀਂ ਵੇਖ ਸਕਦੇ ਦੁਕਾਨਾਂ ਦੁਕਾਨਾਂ ਇੱਧਰ ਲੱਗੀਆਂ, ਉਹ ਅੱਗੇ ਲੰਗਰ ਵੀ ਲੱਗੇ ਆ। ਬਦਾਮ ਤਾਂ ਹੀ ਛੱਡ ਦੇ, ਸਾਰਾ ਦਿਨ ਪਿਆ ਹਲੇ। ਇਹ ਨਹੀਂ, ਜਿਹੜਾ ਲੰਗਰ ਆਉਂਦਾ ਨਾ, ਜਿੱਥੇ ਖਿਲਾਰ ਦਈਦੀ ਟਰਾਲੀ, ਇਹ ਨਹੀਂ ਮੇਰਾ ਵੀਰ ਬਖਸ਼ਦਾ ਕਿਸੇ ਚੀਜ਼ ਨੂੰ ਵੀ। ਛੇਤੀ, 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 ਛੇਤੀ। ਉਹ ਫੜਾ ਦੇ, ਆ ਵੀ ਗਲਾਸ ਫੜਾਓ। ਉਹ ਚਲੋ, ਚਲੋ ਗਾ। ਅਭੀ ਕਰੋ, ਆ ਗਏ ਆਪਾਂ ਪਿੰਡ ਆਪਣੇ ਘਰਾਂ ਵਾਲੀ ਰੋਡ ਤੇ, ਪਿੰਡ ਵਾਲੀ ਰੋਡ ਤੇ। ਇੱਥੇ ਹੋਣੀ ਕਬੱਡੀ, ਕਬੱਡੀ ਦਾ ਮੈਚ ਇੱਕ ਇੱਥੇ ਹੋਣਾ, ਇੱਕ ਅੱਡੇ ਤੇ ਹੋਣਾ ਵਾ। ਪਲੇਅਰ ਵੀ ਲੈ ਕੇ, ਪਲੇਅਰ ਇੱਕ ਸਾਡੇ ਨਾਲ ਆ, ਟੌਪ ਦਾ ਜਾਫੀ ਨਿਕਲੂ ਅੱਜ। ਬਾਕੀ ਉਹ ਵੇਖੋ, ਡੈਕੋਰੇਸ਼ਨ ਕਰਤੀ ਮੁੰਡਿਆਂ ਨੇ ਸਾਡੇ ਆਉਂਦਿਆਂ ਨੂੰ। ਇਹੀ ਮਰ ਗਏ ਉੱਥੇ ਆ ਕੌਫੀ ਪੀਂਦੇ ਵੇ, ਆਂਹਦੇ ਘਰ ਕੰਮ ਬੜਾ ਵਾ। ਵਧੀਆ ਕਰਤੀ, ਵਧੀਆ ਕਰਤੀ। ਚਲੋ, ਐਸਾ ਥੰਬਨੇਲ ਲੈ ਲਾਂਗੇ। ਮੈਂ ਕਿਹਾ ਆ ਭਗਾਨੇ ਵਿਖਾਉਂਦੇ ਆ। ਓਏ ਓਏ, ਆ ਜਾਂਦੇ ਜਾਂਦੇ ਬੋਰੀ ਵਿਛਾ ਕੇ ਸੌਂ ਗਿਆ ਥੱਲੇ।
ਚਲੋ ਚਲੋ, ਉਤਰੋ ਉਤਰੋ ਮੁੰਡੇ, ਝੱਟ ਮਾਰੋ ਗੁਰੂਆ, ਲੰਗਰ ਤੇ ਲੋਕਾਂ ਦੇ ਅੱਧੇ ਅੱਧੇ ਹੋ ਗਏ, ਐਂ ਕਹੀ ਜਾਵੇ। ਚਲੋ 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 ਗਾਇਸ। ਲਓ ਵੀ ਟਰਾਲੀਆਂ ਲਾਤੀਆਂ ਆਪਾਂ ਬੈਕ ਬੁੱਕ ਕਰਕੇ, ਸੈੱਟ ਸੁੱਟ ਕਰਕੇ, ਤੇ ਬਾਕੀ ਨਿਊਟਰੀ ਬਣੀ ਜਾਂਦੀ ਆ। lassi ਲੁੱਸੀ ਕਰ, lassi ਵੀ ਕਰਤੀ ਸੈੱਟ, ਤੇ ਥੋੜਾ ਬਹੁਤਾ ਕੰਮ ਰਹਿ ਗਿਆ ਹੈ। ਹਾਂ, ਮਿਊਜ਼ਿਕ ਸਿਸਟਮ ਲੈਣ ਚੱਲੇ ਆਂ ਜੌਨ ਡੀਅਰ, ਉਹ ਵੀ ਲਾ ਦਈਏ ਮੈਂ ਕਿਹਾ ਲਾਗੇ, ਤੇ ਉੱਥੇ ਚੱਲ ਸ਼ਬਦ ਲੱਗ ਜਾਣਗੇ। ਬਾਕੀ ਫਿਰ ਨਹਾ ਧੋ ਕੇ ਫਿਰ ਮਿਲਦੇ ਆ। ਆਪਾਂ ਚੱਕ ਲਿਆ ਤੇ ਹੁਣ ਲਾਵਾਂਗੇ ਸਪੀਕਰ। ਹਾਲਤ ਵੇਖ ਸਕਦੇ, ਡਮ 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 ਕਰਾਵਾਂਗੇ, ਹਾਲਤ ਵੇਖ ਸਕਦੇ ਹੋ। ਬਸ ਟਰੈਕਟਰ ਲਾ ਕੇ ਫਿਰ ਆਪਾਂ ਉਹ ਦੇ ਕਰਨਾ, ਫਿਰ ਆਪਾਂ ਨਹਾਉਣਾ ਸਿੱਧਾ ਜਾ ਕੇ, ਨਹਾ ਧੋ ਕੇ ਫਿਰ ਵਿਹਲੇ ਹੋ ਜਾਈਏ। ਇੱਥੇ ਨਾ ਗਰੁੱਪ ਚੋਂ ਕੁੜਤਾ ਮੈਂ ਪਾਇਆ ਸੀ, ਮੈਂ ਵੀ ਪਹਿਲਾਂ ਪਾਉਣ ਲੱਗਾ, ਤੇ ਜੋ ਉਹਦੇ ਚਿੱਟੇ ਕੁੜਤੇ ਪਜਾਮੇ ਦਾ ਹਾਲ ਹੋਇਆ ਨਾ, ਉਹਨੂੰ ਵੇਖ ਕੇ ਮੈਂ ਤਾਂ ਟੀ-ਸ਼ਰਟ ਪਜਾਮਾ ਹੀ ਪਾ ਲਿਆ। ਉਹ ਵੀ lassi ਪਾ ਲਈ ਡਰਮ 'ਚ ਮੁੰਡਿਆਂ ਨੇ, ਬਰਫ਼ ਪਾ ਲਈ ਇਹ 'ਚ ਵੱਖਰੀ, ਬਾਕੀ ਟਰਾਲੇ ਦੇ ਵਿੱਚ ਹੀ ਆ। ਕਿੱਥੇ ਜਾਂਦਾ? ਤੁਰ ਜਾਂਦਾ, ਚੈੱਕ ਕਰ ਹੈ। ਅੱਛਾ, ਤੇ ਇੱਧਰ ਬ੍ਰੈਡ ਨਿਊਟਰੀ ਵੀ ਲੱਗ ਗਈ ਆ, ਉਧਰ ਲੱਡੂ ਲੱਗ ਗਏ ਆ। ਨੂੰ ਹਟਣਾ ਹਟਣਾ ਤੇ ਕਾਹਨੂੰ ਆ, ਕਾਹਨੂੰ ਹਟਣਾ। lassi ਦਾ ਪੈਕਟ ਨਾਲ ਹੀ ਪਹਿਲਾਂ ਲੈ ਗਿਆ ਕਿ ਮਿਰਚ ਬੜੀ ਪੈਂਦੀ ਹੈ ਮੁੜ ਕੇ। ਤੇਰਾ ਕੋਈ ਹਾਲ ਨਹੀਂ ਆ। ਕੂਲਰ ਲਵਾ ਦੋ ਮੇਰੇ ਨਾਲ। ਇਹਨੇ ਮੁੰਡੇ ਨੇ ਸੇਵਾ ਵੀ ਕੀਤੀ ਆ। ਕੋਈ ਗੱਲ ਨਹੀਂ, ਖਾ ਖਾ ਮੇਰਾ ਵੀਰ। ਇਹ ਵੇਲਾ ਸਕੀਮੀ ਸਾਡੇ ਸਕੀਮ ਲਾਈ ਜਾਂਦੇ, ਦਾਅ ਲਾਈ ਜਾਂਦੇ ਹੌਲੀ ਹੌਲੀ। ਪਿੱਛੇ ਆ ਕੇ ਕੱਲਾ ਕੱਲਾ ਆਉਂਦਾ ਸੀ, ਸਕੀਮ ਦਾਅ ਲਾ ਕੇ ਗਾਂਹ ਜਾਂਦਾ ਸੀ। ਤੂੰ ਵੀ ਖਾ ਲਾ। ਤੈਨੂੰ ਡਾਕਟਰ ਨੇ ਮਨਾ ਕੀਤਾ ਸਾਰਾ ਕੁਝ ਹਨਾ।
ਸਹੀ ਗੱਲ ਆ।
ਲੱਤਾਂ ਲੁੱਤਾਂ ਘੁੱਟ ਦਈਏ,
ਹੁਣ ਤੇ ਵੇਲਾ
ਸ਼ਰਮ ਤੇ ਨਹੀਂ ਆਉਂਦੀ ਹੋਣੀ।
ਆਪੇ ਆਖਣੇ ਆ।
ਹਾਂ, ਆ ਇੱਕ ਕੂਲਰ ਇਹਦੇ ਵੱਲ ਹੀ ਕਰਦੀ, ਇਹਦੇ ਵੱਲ।
ਵੀਰਾ ਲੱਗਾ ਕਰ ਦਿੰਦੇ ਆ।
ਆਹੋ, ਕੂਲਰ ਕਲਰ ਲਾਈਏ। ਆਵੇ ਆਵੇ ਆਵੇ, ਫੇਰ ਦੂਜਾ ਜਾਪਦਾ ਲੈ ਕੇ ਆਉਂਦੇ।
ਲੈ ਉਹ ਬਾਏ ਬਾਏ ਕਰਨ ਦੇ।
ਬਰਫ ਮੈਨੂੰ ਜਾਪਦਾ ਐਂ ਤੇਰੀ ਖੁਰ ਖੁਰ ਜਾਣੀ ਓ।
ਬਰਫ ਨੂੰ
ਤਾਰਾਂ ਦਾ ਵੇਖ ਲਈ, ਤਾਰ ਆਵੇ ਮੈਂ ਜਦੋਂ ਪੈਰ ਚੜ ਗਈ।
ਕੋਈ ਨਹੀਂ, ਉਹ ਭਰਾ ਲੈ।
ਆ ਗਿਆ ਜੇ ਟਾਈਮ ਵੀਰ ਜੀ, ਮੁੱਛਾਂ ਸਹੀ ਕਰੋ।
ਆ ਅਸੀਂ ਸਵੇਰ ਤੇ ਆਏ ਆ।
ਜਦੋਂ
ਸਭ ਤੋਂ ਪਹਿਲਾਂ ਮੈਂ ਆਇਆ ਸੇਵਾ ਕਰਨ।
ਤੱਕ ਘਰੇ ਬ੍ਰੈਡ ਨਿਊਟਰੀ ਨਹੀਂ ਗਈ, ਉਦੋਂ ਤੱਕ ਬਾਹਰ ਹੀ ਨੀ ਨਿਕਲਿਆ ਆਪ। ਵਾ ਠੀਕ ਆ, ਪੂੰਝਦੇ ਪੂੰਝਦੇ ਟੈਂਟ ਨਾਲ ਇੱਥੇ।
ਸਵੇਰ ਦੇ ਸਾਰੇ ਨਾਲ ਮੂੰਹ ਪੂੰਝ ਲਾ।
ਉਹਦੇ ਨਾਲ ਮੂੰਹ ਪੂੰਝ। ਹੋ ਗਈ ਝੁਲਸ ਲਈ। ਉਹ ਤੂੰ ਕੋ ਚੱਲਦੇ ਕੂਲਰ ਤੇ ਗਾੜੀ ਆ ਜੀ, ਕੱਲਾ ਨਾ ਰਹਿ ਜੀ ਮਾਮਾ ਕਿਤੇ ਗਰਮੀ ਨਾ। ਔਰ ਰਾਤ ਦੀ ਰਸਤ ਪਈ ਵੇਖ ਲੈ ਜੇ ਕੋਈ ਨਿਕਲਦਾ ਵਿੱਚੋਂ ਦੇ।
ਸਾਲੇ ਚੁੱਕ ਕੇ ਲੈ ਜਾਓ ਇਹਨੂੰ ਇੱਥੋਂ।
ਲੈ ਜਾਂਗੇ ਹੁਣ ਸ਼ਾਮਾਂ ਨੂੰ, ਕਰਦੇ ਆ ਸਾਰਾ ਕੰਮ। ਪਾਣੀ ਪੂਣੀ ਪੀਣਾ? ਫੋਕਾ ਪਾਣੀ ਆ ਹੀ ਧਿਆਨ ਰੱਖਣਾ ਪੈਂਦਾ ਵੱਡਾ ਸਭ ਤੋਂ। ਕੀ
ਕੰਮਾਂ ਜਾਂ ਲੱਭਣ ਨਹੀਂ ਡਿਆ।
ਓਏ ਉਹ ਤਾਰਾਂ ਲਾਉਂਦਿਆ ਹੋਵੇ ਸਾਹਮਣੇ।
ਤਾਰਾਂ ਹੀ ਨਹੀਂ ਲੱਗੀਆਂ ਦੋ।
ਇਤਿਹਾਸ ਨੂੰ ਪੱਧਰ ਤੁਰ ਪਏ।
ਤੇ ਜੋ ਗੱਲ ਬਣੀ ਉਹਨੂੰ ਮੂਰਤ ਰੁੱਖ ਤੇ ਚੜ੍ਹਿਆ, ਲੋਹੜੀ ਤੱਕ ਤੇ ਬੈਠਾ ਤੇ।
ਇੱਧਰ ਕੰਮ ਪੂਰਾ ਚਰਲੀ। ਓਏ ਓਏ ਹੋਰ ਗੋਆਵੇ ਆਂਦੇ ਵੀਰ, ਆਂਦੇ ਗੋਪੀ 2 ਪੈਕਟ ਬ੍ਰੈਡ ਦੇ ਖਾ ਕੇ ਤੇ ਕਹਿੰਦਾ ਚਲੋ ਸੋਈਏ ਹੁਣ।
ਕਿੱਲੇ ਨਿਊਟਰੀ ਨਾਲ ਕਹਿੰਦਾ ਸਹੀ ਹੈ।
ਕਿਲੋ ਨਿਊਟਰੀ, 4 ਪੈਕਟ lassi ਦੇ। ਟਲਦੀ ਕਿਤੇ ਮਰ ਜਾਣੀ, ਟਲਦੀ ਕਿਤੇ। ਪਿਛਲੇ ਮੇਲੇ ਮੈਂ ਜੀ ਉਦੋਂ ਖਾਂਦਾ ਨਹੀਂ ਕੋ,
ਹੁਣ ਡਾਈਟ ਤੇ ਨਹੀਂ ਨਾ
ਚਮਚਾ ਨਹੀਂ ਲੱਭਾ ਤੇ ਸਿੱਧਾ ਉਂਗਲਾਂ ਨਾਲ ਹੀ ਹੋ ਗਿਆ ਜੀ।
ਖਾਓ ਤੁਸੀਂ।
ਨਹੀਂ ਆਹ ਆਹ ਰੱਖੀ, ਆਹ ਕਰ ਲਾਵ ਇੱਧਰ ਆ।
ਖੋਲੋ।
ਕੋਈ ਲੀਚੀ ਦਾ ਜੂਸ ਅਨਾਰਾਂ ਦਾ ਵੀ ਆ ਗਿਆ ਹੋਣਾ। ਲਾਵ ਦੇ ਗੁਰਾ ਧੋਲਾ ਆ ਗਿਆ ਦਾੜੀ ਚ ਹੋਵੇ।
ਢੋਲੇ ਆਈ ਜਾਂਦੇ, ਕਿਸੇ ਵੇਲੇ ਟੈਨਸ਼ਨ ਹੁੰਦੀ ਬੰਦੇ ਨੂੰ ਕੋਈ।
ਟੈਨਸ਼ਨ ਉਹਨੂੰ ਕੀ ਆ, ਟੈਨਸ਼ਨ ਉਹ ਬੇਫਿਕਰਾ ਬੰਦਾ, ਉਹਨੂੰ ਟੈਨਸ਼ਨ ਕੋਈ ਨਹੀਂ।
ਉਹ ਚੱਲ ਕੁੱਟਦੀ ਲਿਆ ਕੇ ਮੋਚ ਨੇ।
ਇੰਟਰਵਿਊ ਕਰੋ, ਮੈਂ ਤੁਹਾਡੀ ਇੰਟਰਵਿਊ ਕਰਦਾ। ਅਜੇ ਨਹੀਂ ਮੁੱਕਾ ਰਹਿੰਦਾ ਥੋੜਾ ਜਿਹਾ। ਮੈਂ ਕਿਹਾ ਤੁਸੀਂ ਇਹਨਾਂ ਦੀ ਇੰਟਰਵਿਊ ਕਰੋ, ਮੈਂ ਤੁਹਾਡੀ ਕਰਦਾ। ਕਿੱਧਰ?
ਆਓ ਜੀ, ਆਓ ਜੀ ਬਾਬਾ ਜੀ।
ਕੋਲਡ ਕਾਫੀ, ਕੋਲਡ ਕਾਫੀ ਆਲੇ ਫੜ, ਕੋਲਡ ਕਾਫੀ ਪਿਆ ਦੀਏ, ਕੋਲਡ ਕਾਫੀ।
ਇਹ ਉਹ lassi ਤੁਸੀਂ ਰੋਡ ਰੋਡ ਪੀਣ ਦਾ ਜੇ ਦੱਸਣਾ ਤੁਸੀਂ ਕਿਸੇ ਦਿਨ lassi ਨੂੰ ਜਿੱਦਣ ਘਰੋਂ 10 ਰੁਪਈਏ ਬਣਾ ਮਿਲੇ।
ਓਏ ਇਹਨੂੰ ਮਾਸਾ ਛਿੱਲਾ ਹੈਗੋਂ।
ਇਹਨੂੰ ਛਿੱਲਣਾ ਗਾੜੀਆਂ ਐ ਵੇਖਿਆ ਐ ਬਾਈ ਜੀ ਕਹਾਂ ਨਾ ਪੜਾਣੇ।
ਉਹ ਲੈ ਇਸ ਵੀਰੇ ਸਾਡੇ ਬੂਟੇ ਵੱਧ ਗਏ। ਉਹ ਵੀਰ ਜੀ, ਵੀਰ ਜੀ ਪਿੱਛੇ ਮੈਨੂੰ ਪਤਾ ਨੀ ਲੱਗਾ, ਚਾਚਾ ਜੀ ਪਹਿਲਾਂ ਹੀ ਪਿੱਛੇ ਖਲੋਤੇ ਨੇ। ਬੂਟੇ ਵੱਧ ਗਏ ਤੇ ਥੋੜਾ ਜਿਹਾ ਪਾਣੀ ਵੱਧ ਗਿਆ ਤੇ ਬਰਫ਼ ਵੱਧ ਗਈ। ਲੈ ਕੇ ਚੱਲੇ। ਉਹ ਰੁਕ ਜਾ, ਹਰ ਆਉਂਦਿਆ ਆ ਬਾਈ ਦਾ ਖਿਆਲ ਵੇ। ਸਾਡੇ ਬੂਟੇ ਪੂਰੇ ਲੱਗੇ ਨਹੀਂ ਸੀ, ਆ ਇੱਥੇ ਲਿਆਂਦੇ ਅੱਧੋ ਮਿੰਟੋ ਮਿੰਟ ਅੱਧੋ ਅੱਧੀ ਹੋ ਗਏ। ਪਾਣੀ ਵੀ ਲੱਗੀ ਜਾਂਦਾ, ਬੂਟੇ ਵੀ ਲੱਗੀ ਜਾਂਦੇ ਸਾਡੇ। ਟਰਾਲੀ ਖਿਲਾਰਨ ਦੀਆਂ ਕਿਤੇ ਲੋੜ ਹੀ ਨਹੀਂ ਪਈ ਸਾਨੂੰ। ਓਕੇ ਰਿਪੋਰਟ ਸਹੀ ਆ, ਸਹੀ ਆ, ਬਹੁਤ ਵਧੀਆ। ਉਹ ਪਾਣੀ ਪੀਣਾ, ਪਾਣੀ ਆਪਣੇ ਨੂੰ ਤੇ ਪੁੱਛ ਲਈਏ। ਹੁਣ ਸਾਡੇ ਕਰਕੇ ਥੋੜਾ ਜਿਹਾ ਜਾਮ ਤੇ ਲੱਗਦਾ ਪਿਆ, ਪਰ ਇਹ ਆ ਕਿ ਚਲੋ ਸਾਡੀ ਸੇਵਾ ਹੁੰਦੀ ਜਾਂਦੀ ਇਦਾਂ ਚੱਲਦੇ ਚੱਲਦੇ, ਸਾਨੂੰ ਖਿਲਾਰਨ ਦੀ ਲੋੜ ਨਹੀਂ ਪੈਂਦੀ ਪਈ। ਇੱਕ ਤਾਂ ਲੋਕੀ ਕਿਉਂਕਿ ਛਬੀਲਾਂ ਹਰ ਕੋਈ ਲਈਆਂ ਹੁੰਦੀਆਂ, ਫੋਕੇ ਪਾਣੀ ਜਿਹੜਾ ਆਹ ਵੀਰ ਦਾ ਆਹੋ ਫੋਕਾ ਫੋਕਾ ਪਾਣੀ ਫਿਰ ਵੀ ਉਹਦੀ ਮੈਨੂੰ ਪਤਾ ਨਾ ਗੰਦੇ ਕੀ ਬੋਲਣਾ ਹੁਣ। ਆ ਵੀਰ ਖੁਸ਼ ਹੋ ਕੇ ਜਾਂਦਾ, ਜਾਂਦਾ ਇੰਸਟਾਗ੍ਰਾਮ ਤੇ ਵੀਡੀਓ ਵੀਡੀਓ ਵੇਂਦਾ।
ਟਰਾਲੀ ਆਪਣੀ ਬੂਟਿਆਂ ਦੀ ਵੀ ਖਾਲੀ ਹੋ ਗਈ। ਕਿੰਨੇ ਕੁ ਬੂਟੇ ਰਹਿ ਗਏ? ਉਹ ਲੈ 10 ਕੁ ਬੂਟੇ ਰਹਿ ਗਏ ਬਸ ਸਾਰੇ। ਬਾਕੀ ਅਸੀਂ ਕਿੰਨੀਆਂ ਪੇਟੀਆਂ ਲਈਆਂ ਸੀ ਹੋਰ ਪਾਣੀ ਦੀਆਂ? 14 ਪੇਟੀਆਂ ਪਾਣੀ ਦੀਆਂ ਹੋਰ ਲਈਆਂ ਸੀ। ਹੈਂ, 16 ਪੇਟੀਆਂ ਲਈਆਂ ਸੀ, ਉਹ ਵੀ ਲੱਗ ਗਈਆਂ ਮਿੰਟੋ ਮਿੰਟ ਇੱਥੇ।
ਮੈਨੂੰ ਦਾ ਵੀ ਬੜਾ ਦੁੱਖ ਲੱਗਾ ਉਹਦਾ।
ਹਾਂ,
ਉਹ ਤੇ ਲੱਗਣਾ।
ਮੇਲੇ ਦੀ ਸਮਾਪਤੀ ਹੁੰਦੀ ਹੋਈ ਤੇ ਗਲੇ ਉਹ ਕਲੋਜ਼ ਹੋ ਗਿਆ ਬੈਟਰੀ ਦਾ, ਤੇ ਮੇਲੇ ਦੀ ਸਮਾਪਤੀ ਹੋ ਗਈ ਆ। ਆ ਇਹਨਾਂ ਨੂੰ ਜੂਸ ਦੀਆਂ ਬੋਤਲਾਂ ਮਿਲ ਗਈਆਂ, ਪਾਣੀ ਵਰਤਾਉਂਦੇ ਸੀ, ਇਹਨਾਂ ਨੂੰ ਜੂਸ ਦੀਆਂ ਬੋਤਲਾਂ ਦੇ ਦਿੱਤੀਆਂ। ਤੇ ਸ਼ਕਲਾਂ ਦੇ ਹਾਲ ਵੇਖ ਸਕਦੇ ਹੁਣ ਕੀ ਆ, ਜਗੇ ਫਿਰਦੇ ਆ। ਹੁਣ ਟਰਾਲੀਆਂ ਟਰੂਲੀਆਂ ਸੈੱਟ ਕਰਕੇ ਲਾ ਲਈਏ ਜਿੱਥੇ ਲਾਉਣੀਆਂ, ਫਿਰ ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਤਦ ਤੱਕ ਮਿੱਤਰੋ ਬਾਏ। ਸਵੇਰੇ ਤੇ ਵਾਹਵਾ 17 18 ਜਾਣੇ, ਹੁਣ ਇੰਨੇ ਕੀ ਰਹਿ ਗਏ ਬਸ। ਹੈਂ, ਇਹ ਉਹ ਯੋਧੇ ਜਿਨ੍ਹਾਂ ਨੇ ਆਖਰੀ ਤੱਕ ਦਮ ਦਾ ਸਾਥ ਦਿੱਤਾ। ਕੀ
ਮਨਵੀਰ ਦੇ ਚਾਹਣ ਵਾਲੇ ਵੀ ਦੋ ਕੁ ਭਰਾ ਮਿਲੇ ਸੀ ਤੇ ਉਹਨਾਂ ਫੋਟੋ ਫਾਟੋ ਖਿਚਾਈ ਆ, ਬੜਾ ਪਿਆਰ ਕੀਤਾ ਵਾ।
ਅਰੇ ਫੋਟੋ ਫੋਟੋ ਕੀਤੀ ਆ, ਲਾਈਕ ਸਬਸਕ੍ਰਾਈਬ ਸ਼ੇਅਰ ਕਰ ਦਿਓ।
ਤੇ ਉਹ ਵੀਰ ਨੂੰ ਆਂਦੇ ਫੋਲੋ ਕਰਾਂਗੇ, ਠੀਕ ਆ, ਤੇ ਮੈਂਸ਼ਨ ਕਰਾਂਗੇ ਸਾਡੀ ਨਾਲ ਸਟੋਰੀ ਨਾ ਮਰਬੱਲਾ ਆ ਰਹੇ ਹੋ ਭਰਾ ਮੇਰੇ, ਮਿਹਰਬਾਨੀ।
ਆਡੀ ਨਾਲ ਸਟੋਰੀ ਕਲੈਪ। ਮਿਹਰਬਾਨੀ।
ਚੱਲੇ।